ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ
ਸਬਸਕ੍ਰਾਈਬ, ਲਾਈਕ।
ਤੇ ਆਪਾਂ ਅੱਜ ਜਿਹੜੀ ਵਲੌਗ ਦੀ ਸਟਾਰਟਿੰਗ ਕਰ ਰਹੇ ਹਾਂ, 10, 10:15 ਦਾ ਟਾਈਮ ਹੋ ਗਿਆ, ਕੰਮ ਕਾਰ ਆਪਾਂ ਜਿਹੜੇ ਨਿਬੇੜ ਲਏ। ਤੇ ਅੱਜ ਕਿਉਂਕਿ ਗਰਮੀ ਹੈ ਜਿਹੜੀ ਇੰਨੀ ਹੈ, ਦਿਨੋਂ ਦਿਨ ਵੱਧ ਰਹੀ ਹੈ, ਪੱਤਾ ਤੱਕ ਵੀ ਨਹੀਂ ਹਿੱਲ ਰਿਹਾ ਹੈਗਾ ਗਾ। ਤੇ ਤਾਂ ਕਰਕੇ ਨਾ ਗਰਮੀ ਤੋਂ ਡਰਦੇ ਡਰਦੇ ਜਲਦੀ ਕੰਮ ਨਿਬੇੜ ਦਈਦੇ ਇੱਕ ਰਾਤ, ਕਿਉਂਕਿ ਆਪਣੀ ਲਾਈਟ ਨਾ ਹੋਣ ਕਰਕੇ ਤੁਸੀਂ ਪਿੱਛੇ ਵਲੌਗ ਦੇਖਿਆ ਹੀ ਹੋਣਾਗਾ। ਕੰਮ ਕਾਰ ਕਿਉਂਕਿ ਖੇਤੋਂ ਲੇਟ ਆਉਣ ਕਰਕੇ ਨਾ ਫਿਰ ਰੋਟੀ ਪਾਣੀ ਖਾਣ ਕਰਕੇ ਕੰਮ ਹੈ ਲੇਟ ਨਿਬੜੇ ਆਪਣੇ।
ਮੰਮਾ।
ਤੇ ਨਾ ਫਿਰ ਸਵੇਰ ਜਦੋਂ ਮੈਂ ਉੱਠੀ ਤੇ ਮੈਨੂੰ ਜਾਗ ਆਈ 5 ਵਜੇ, ਅਲਾਰਮ ਵੀ ਪਤਾ ਨਹੀਂ ਕਿਵੇਂ ਸੁਣਾਈ ਨਹੀਂ ਦਿੱਤਾ ਮੈਨੂੰ। ਤੇ ਮੁੜ ਕੇ ਤੇ ਫਿਰ ਐਂ ਜਦੋਂ ਦਿਨ ਚੜ੍ਹ ਜਾਂਦਾ ਫਿਰ ਜਿਹੜੇ ਕੰਮਾਂ ਦੀ ਸਟਾਰਟਿੰਗ ਕਰਨੀ ਇੰਨੀ ਔਖੀ ਹੋ ਜਾਂਦੀ, ਐਂ ਲੱਗੇ ਵੀ ਹਾਏ ਕਿਹੜਾ ਕਿਹੜਾ ਕੰਮ ਕਰਾਂ ਤੇ ਕਿਹੜਾ ਛੱਡਾਂ। ਤੇ ਮੁੜ ਕੇ ਬਸ ਇਹ ਤੋਂ ਬਾਅਦ ਮੇਰੇ ਕੋਲ ਇੱਕ ਆਹ ਫੋਨ ਦੀ ਬੈਟਰੀ ਲੋ ਸੀਗੀ, ਚਾਰਜ ਲਾਉਣਾ ਭੁੱਲ ਗਈ ਤੇ ਬਲੌਗ ਹੈ ਜਿਹੜਾ ਬਿਲਕੁਲ ਵੀ ਨਹੀਂ ਬਣ ਸਕਿਆ। ਤੇ ਹੁਣ ਕੰਮ ਕਰ ਕਰਕੇ ਆਰਾਮਦਾਰੀ ਨਾਲ ਅੰਦਰ ਬੈਠੇ ਸੀਗੇ, ਮੈਂ ਕਿਹਾ ਚਲੋ ਆਪਾਂ ਵਲੌਗ ਦੀ ਸਟਾਰਟਿੰਗ ਕਰਦੇ ਆਂਗੇ। ਤੇ ਪਹਿਲਾਂ ਕਿਉਂਕਿ ਵਿਚਾਰਿਆਂ ਨੂੰ ਪਸ਼ੂਆਂ ਦਾ ਵੀ ਬੁਰਾ ਹਾਲ, ਉਹਨਾਂ ਨੂੰ ਵੀ ਸਾਰਿਆਂ ਨੂੰ ਨਵਾਇਆ ਧਵਾਇਆ, ਠੰਡੇ ਕੀਤੇ ਪਿੰਡੇ ਉਹਨਾਂ ਦੇ ਵੀ, ਉਹ ਵੀ ਬਹਿ ਗਏ। ਬੀਬੀ ਨੂੰ ਵੀ ਚਾਹ ਪਾਣੀ ਪਿਆ ਕੇ ਪਾ ਤਾ, ਬੀਬੀ ਵੀ ਬਹਿ ਗਈ। ਫੇਰ ਹੀ ਮੈਂ ਜਮਾਂ ਫ੍ਰੀ ਹੋ ਕੇ ਨਹਾ ਧੋ ਕੇ ਫੇਰ ਰੂਮ ਦੇ ਵਿੱਚ ਆਈ ਸੀ। ਮੈਂ ਕਿਹਾ ਚਲੋ ਆਪਾਂ ਫੇਰ ਹੀ ਬਲੌਗ ਦੀ ਜਿਹੜੀ ਸਟਾਰਟਿੰਗ ਕਰਾਂਗੇ। ਹਾਂਜੀ।
ਜਿਹੜੇ ਝੋਨਾ ਬੀਜਦੇ ਆ, ਉਹ ਚੌਲ ਬਣਦੇ ਆ?
ਤੇ ਹੋਰ ਉਹ ਚੌਲ ਹੀ ਹੁੰਦੇ ਜਿਹੜੇ ਨਮਕੀਨ ਖਾਂਦੇ ਹੋ ਸੌਸ ਲਾ ਲਾ ਕੇ, ਉਹ ਚੌਲ ਹੀ ਹੁੰਦੇ ਆ। ਜਿਵੇਂ ਹੁਣ ਵੀ ਲਾ ਦੇਣਗੇ ਝੋਨਾ ਹਨਾ, ਫਿਰ 6 ਮਹੀਨੇ ਤੱਕ ਫਸਲ ਪੱਕ ਜਾਣੀ ਹੈ, ਫਿਰ ਕੱਢ ਕੇ ਲਿਆਉਣਗੇ ਹਨਾ, ਵੱਢ ਕੇ ਲਿਆਉਂਦੇ ਹੁੰਦੇ ਝੋਨਾ। ਫਿਰ ਜਿਵੇਂ ਕਿ ਆਪਾਂ ਸਟੋਰਾਂ ਦੇ ਵਿੱਚ ਜਾਂਦਾ, ਫਿਰ ਜਾਣੀ ਕਿ ਚੌਲ ਆ ਜਿਹੜੇ ਉਹਨਾਂ ਦੇ ਕੱਢੇ ਜਾਂਦੇ ਆ ਹਨਾ।
ਫੈਕਟਰੀ ਵਿੱਚ ਜਾਂਦਾ।
ਕਿਵੇਂ?
ਫੈਕਟਰੀ ਵਿੱਚ।
ਫੈਕਟਰੀਆਂ ਵਿੱਚ।
ਫੈਕਟਰੀਆਂ ਵਿੱਚ।
ਹਾਂ, ਸਟੋਰ ਹੁੰਦੇ ਆ ਚੌਲ ਜਿਹੜੇ ਖਾਂਦੇ ਆ ਆਪਾਂ, ਆਪਾਂ ਕਢਾ ਕੇ ਵੀ ਲਿਆਉਣੇ ਹੁੰਦੇ ਆ, ਘਰ ਵਾਸਤੇ ਰੱਖਦੇ ਹੁੰਦੇ
ਮੰਮੀ, ਆਪਣੇ ਖੇਤਾਂ ਕੋਲ ਆ।
ਹਾਂ, ਉਹ ਖੇਤਾਂ ਕੋਲ ਹੈ। ਆ ਜਾ ਨਵਰੀਤ।
ਮੰਮੀ, ਜਮਾ ਆਪਣੇ ਹਾਂ।
ਹੁਣ ਪਤਾ ਲੱਗ ਗਿਆ? ਫੇਰ ਕਣਕ ਵੀ ਆਪਣੇ ਖੇਤਾਂ 'ਚ ਹੁੰਦੀ ਹੈ। ਹਾਂਜੀ।
ਮੰਮਾ, ਆਪਣੇ ਖੇਤ ਦੇ ਨੇੜੇ ਹੀ ਆ।
ਕਿਵੇਂ?
ਖੇਤ ਦੇ ਨਾਲ ਹੀ ਨੇੜੇ ਆ।
ਹਾਂ ਹਾਂ ਹਾਂ, ਖੇਤ ਦੇ ਨੇੜੇ।
ਮੰਮਾ।
ਹਾਂਜੀ, ਆ ਜਾ, ਆ ਜਾ ਪੁੱਤ। ਮੇਰਾ ਨਾ ਕੁਛ ਹੱਦ ਤੱਕ ਇਹ ਜਿਹੜਾ ਕੰਮ ਹੈ ਨਿਬੜ ਗਿਆ। ਜਿਵੇਂ ਅੱਜ ਆਹ ਵਾਲੀ ਬਾਟਮ ਵੀ ਹੈ ਜਿਹੜੀ ਆਪਾਂ ਤਿਆਰ ਕਰਤੀ ਹੈ, ਹੁਣੀ ਤਿਆਰ ਕਰਕੇ ਹਟੀ ਸੀਗੀ ਮੈਂ। ਤੇ ਮੈਂ ਦੇਖ ਰਹੀ ਸੀ ਉਧਰ ਪਸ਼ੂਆਂ ਵੱਲ, ਮੈਂ ਕਿਹਾ ਉਹਨਾਂ ਨੂੰ ਲੇਟੀ ਚਾਰ ਆਈਏ, ਉਹਨਾਂ ਦੇ ਦੁਪਹਿਰ ਦੇ ਖਾਣੇ ਦਾਣੇ ਦਾ ਟਾਈਮ ਹੋ ਗਿਆ। ਗੱਲ ਕਰਾਂ, ਅੱਜ ਉਹ ਸਾਰੀਆਂ ਸੁੱਤੀਆਂ ਪਈਆਂ ਆਰਾਮਦਾਰੀ ਦੇ ਨਾਲ। ਮੈਂ ਇੱਕ ਖੜਕਾ ਸੁਣ ਕੇ ਫੇਰ ਉੱਠ ਖੜਨਾ। ਮੈਂ ਇਹ ਸੋਚਣ ਲੱਗੀ ਸੀ ਕਿ ਮੇਰੀ ਜਿਹੜੀ ਲਾਸਟ ਬਾਟਮ ਰਹਿ ਗਈ ਆਹ ਵਾਲੀ ਬੇਬੀ ਪਿੰਕ, ਇਹਦਾ ਵੀ ਕਾਟਾ ਵਾਟਾ ਕਰਦਾਂ।
ਕਰ ਦੋ ਕਾਟਾ ਮਾਟਾ।
ਕਰਤਾ ਕਟਿੰਗ ਇਹਦੀ।
ਸਮਰੀਤ।
ਬੋਲੋ।
ਸੀਮਾ।
ਹੁਣ ਨਹੀਂ ਬੋਲਦੀ, ਫੋਨ ਦੇਖ ਕੇ ਹਟੀ ਆ। ਹੁਣ ਕਿਵੇਂ ਬੋਲੂ? ਚੁੱਪ ਚੁੱਪ।
ਫਿਰ ਮੈਂ ਕਹਿੰਦਾ ਨਾ ਦੁਪੱਟੇ ਵੀ ਡਾਈ ਕਰਾਉਣੇ ਹੋਣਗੇ। ਸਾਰਾ ਮਹੀਨਾ ਹੀ ਟਪਾ ਲਿਆ, ਸਾਰਾ ਮਹੀਨਾ ਮਸ਼ੀਨ 'ਚ ਹੀ ਟਪਾ ਲਿਆ, ਪਰ ਪੂਰੇ ਨਹੀਂ ਹੋਏ ਹਜੇ। ਦੋ ਸ਼ਰਟਾਂ ਜਿਹੜੀਆਂ ਮੇਰੀਆਂ ਸਟਿਚ ਕਰਨ ਵਾਲੀਆਂ ਪਈਆਂ ਹਜੇ, ਉਹ ਤਾਂ ਚਲ ਆਪ ਨਹੀਂ ਕਰਨੀਆਂ, ਮੈਂ ਚੱਲ ਦੋ ਕੁ ਆਪ ਕਰ ਲੂੰਗੀ। ਬੀਬੀ ਜੀ ਦਾ ਇੱਕ ਸੂਟ ਸਟਿਚ ਕਰਨਾ ਮੈਂ।
ਚੂੜੀਆਂ। ਸਮਰੀਤ, ਕੁਛ ਤਾਂ ਬੋਲ ਲਾ।
ਨੀਂਦ ਨਾ ਆਈ ਜਾਂਦੀ ਹੈ, ਜਦੋਂ ਕਿਹਾ ਸੀ ਭਾਈ ਸੌਂ ਜਾਓ, ਹੁਣ ਸੌਂ ਜਾ ਨੀਂਦ ਨੂੰ, ਤੂੰ ਕਿਹੜਾ ਪੱਠੇ ਪਾਉਣੇ ਆ ਕਿ ਚਾਹ ਬਣਾਉਣੀ ਹੈ?
ਬਾਈ।
ਵਿਹਲੀ ਹੈਗੀ। ਕਰਦੀ ਹੈ ਕਟਿੰਗ ਫਿਰ?
ਕਰ ਦੋ, ਕਰ ਦੋ।
ਚੱਕਦੀ ਹੈ ਫੱਟੇ।
ਕਰ ਦੋ।
ਕੋਈ 2 ਦਿਨ ਫ੍ਰੀ ਹੋ ਕੇ ਦੇਖ ਲਾਂਗੇ। ਐਂ ਤਾਂ ਮਾੜਾ ਮਾੜਾ ਥੋੜਾ ਜਿਹਾ ਕੰਮ ਕਰ ਲਿਆ, ਫੇਰ ਇੱਕ ਤਾਂ ਕੰਮਾਂ ਕੰਨੀ ਚਲੇ ਜਾਂਦੇ ਆ, ਤਾਂ ਨਹੀਂ ਕੰਪਲੀਟ ਹੋ ਰਿਹਾ ਸਾਰਾ ਕੁਝ। ਅੱਜ ਫਿਰ ਚੱਕ ਹੀ ਦਿੰਦੀ ਆ ਫੱਟੇ। ਲਿਆ ਕੱਟੀ।
ਆਏ।
ਇਹਨੂੰ ਪ੍ਰੈਸ ਵਾਲੇ ਟੇਬਲ ਤੇ ਰੱਖਿਆ।
ਰੱਖਿਆ ਸੀ ਮੈਂ।
ਦੇਖਿਆ ਨਾ ਬਰ ਕਿੰਨਾ ਕੁ ਹੈ, ਪੌਂਚਾ ਵਗੈਰਾ ਪਾਵਾਂ ਕਿ ਨਾ ਪਾਵਾਂ, ਸਟ੍ਰੇਟ ਹੀ ਬਣਾ ਲਾਂ ਹਨਾ, ਗਰਮੀ ਹੈ।
ਸਮਰੀਤ, ਸਮਰੀਤ।
ਕੀ ਹੋ ਰਿਹਾ ਤੈਨੂੰ? ਬਾਹਰ ਹੀ ਬਹੁਤ ਹੈ ਇਹਦਾ ਤਾਂ ਹਨਾ। ਤੈਨੂੰ ਕੀ ਪਤਾ ਫਿਰ ਵਰ ਵਾਧੂ ਹੈ। ਮੈਂ ਨਹੀਂ ਪਾਉਂਦੀ।
ਹਾਏ, ਕਿੰਨਾ ਸੋਹਣਾ ਲੱਗਦਾ।
ਐਂ ਕੱਟ ਲੈਂਦੀ ਆ, ਸਟ੍ਰੇਟ ਸਲਵਾਰ ਹੀ ਬਣਾ ਲੈਂਦੇ ਆ। ਕੱਟਣ ਤੇ ਵੀ ਘੱਟ ਟਾਈਮ ਲੱਗੂਗਾ ਤੇ ਸਟਿਚ ਕਰਨ ਤੇ ਵੀ ਘੱਟ ਟਾਈਮ ਲੱਗੂਗਾ। ਆਪਾਂ ਜੀ ਜੇ ਟਾਈਮ ਥੋੜਾ ਲੱਗਦਾ ਨਾ, ਉਹ ਕੰਮ ਕਰਦੇ ਆ। ਇਹਨੂੰ ਕੱਟਦੀ ਆ ਮੈਂ। ਚਲੋ ਆਪਾਂ ਬਾਅਦ ਚ ਮਿਲਦੇ ਹਾਂ। ਹੁਣ ਮੈਂ ਜਾਂਦੀ ਨਹੀਂ ਗਾਂਗਾਂ ਵੱਲ, ਉਹਨਾਂ ਨੂੰ ਬੈਠੀਆਂ ਹੀ ਰਹਿਣ ਦੇ, ਮੁੜ ਕੇ ਸਾਰੀਆਂ ਖੜੀਆਂ ਹੋ ਕੇ ਗਾਹ ਪਾ ਦੇਣਗੀਆਂ। ਦੇਖੋ ਕਿੰਨੀ ਅੱਗ ਵਰੀ ਜਾਂਦੀ ਹੈ ਜਮਾਂ, ਕੋਈ ਹਾਲ ਹੀ ਨਹੀਂ ਅੱਜ ਤਾਂ, ਪਤਾ ਨਹੀਂ ਕਿਵੇਂ ਕੀ ਹੈਗਾ ਗਾ, ਜਮਾਂ ਵੀ ਨਹੀਂ ਪੱਤਾ ਹਿਲਦਾ ਹੈਗਾ ਜਮਾਂ ਵੀ। ਚਲੋ ਜੀ, ਸਾਰਿਆਂ ਨੂੰ ਚਾਹ ਪਾਣੀ ਦਿੱਤਾ ਪਿਆ। ਪੁੱਤ ਗਏ ਜੀ ਭਾਂਡੇ ਵਗੈਰਾ ਕੱਢਦੇ ਬਾਹਰ। ਮੈਂ ਉਦੋਂ ਬਾਟਮ ਕੱਟਣ ਲੱਗਦੀ ਸੀਗੀ, ਫਿਰ ਕਹਿੰਦੇ ਕਿ ਚਾਹ ਬਣਾ ਕੇ ਦਿਓ। ਫਿਰ ਮੈਂ ਕਿਹਾ ਚਲ ਪਹਿਲਾਂ ਚਾਹ ਹੀ ਬਣਾ ਲਈਏ, ਫਿਰ ਹੀ ਕੰਮ ਕਾਰ ਕਰਾਂਗੇ। ਇੱਕ ਕਿਸੇ ਦੀ ਪਈ ਸੀਗੀ ਸੈਟਿੰਗ ਕਰਨ ਵਾਲੀ, ਪੌਂਚ ਵਗੈਰਾ ਯਾਨੀ ਕਿ ਉਹਦੇ ਬਣਾਉਣ ਵਾਲੇ ਸੀਗੇ, ਉਹ ਆਪਾਂ ਦਿੱਤੇ ਬਣਾ। ਤੇ ਹੁਣ ਮੈਂ ਕਿਹਾ 10 ਕੁ ਮਿੰਟ ਬੈਠਦੇ ਆਂ, ਫਿਰ ਆਪਾਂ ਕੱਟਾਂਗੇ ਬਾਟਮ ਨੂੰ। ਇਹ ਵੀ ਕਦੇ ਲਾ ਕੇ ਨਹੀਂ ਦੇਖਿਆ ਵਿਚਾਰਾ। ਡਾ ਦੋ ਬਾਤ ਤਾਂ।
ਹੁਣ ਆਪ ਤਾਂ ਬਿੰਦਰ ਬੈਠਾ ਮੈਂ ਬਿੰਦਰ ਛੱਡ ਕੇ ਘਰ ਦੇ।
ਇੱਥੇ ਆ ਬਸ ਫਿਰ ਆਪਾਂ ਹਜੇ 4:30 ਤੱਕ,
ਓਹੋ।
ਉਹਨਾਂ ਤੱਕ ਮੈਂ ਕੱਟਦੀ ਆ, ਤੁਸੀਂ ਇੱਥੇ ਪਏ ਹੋ ਦਾਦੀ ਪੋਤੀ ਪੜਦਾਦੀ। ਲਿਆਓ ਇਹ ਪੈਨ, ਨਿਸ਼ਾਨੀਆਂ ਲਾਵਾਂ।
ਹੋ ਮਾਰਿਆ ਚਲਾ।
ਉਧਰ ਮਾਰਿਆ ਚਲਾ ਕੇ
ਐ ਐ ਕਿੱਥੇ?
ਉਹ ਦੇਖੋ ਪੈਸੀ।
ਛਿੱਤਰਾਂ ਦੀ ਲੈ।
ਏਸੀ ਛੱਡੀ ਬੈਠੇ ਨੇ।
ਨਹੀਂ, ਏਸੀ ਬਿਨਾ ਕੀ ਬਣਦਾ?
ਤੇ ਤਾਂ ਹੈ।
ਆ ਦੁਪੱਟਾ ਦਿਓ ਮੇਰਾ। ਹੁਣ ਨਾ ਕੁਛ ਜੋ ਘੰਟਾ ਡੇਢ ਘੰਟਾ ਕਿਸੇ ਨੇ ਬਾਹਰ ਨਹੀਂ ਆਣਾ ਹੈਗਾ ਗਾ। 4 ਵਜੇ ਅੱਧਾ ਘੰਟਾ, ਸੌਰੀ ਘੰਟਾ ਡੇਢ ਘੰਟਾ, 4:30 ਵਜੇ ਬਾਹਰ ਨਿਕਲਾਂਗੇ ਜਦੋਂ ਪੱਠੇ ਪਾਵਾਂਗੇ।
ਆਪਣਾ ਸੂਟ ਕਿਹੜੇ ਦੀ ਹੈ? ਲਾ ਲਾ ਲਾ। ਆ ਫਰੋਂ ਉੱਤੇ ਬੈਠੀ ਹੈ।
ਕਿੱਧਰ
ਨਾ ਚਾਹ ਪੀਤੀ। ਅੱਧਾ ਗਰਮ ਚਾਹ ਪੀਤੀ।
ਆ ਮੰਜਾ ਮੈਂ ਇੱਧਰ ਕਰ ਦਿੰਦੇ ਮੈਨੂੰ। ਹੂੰ ਹੂੰ ਲੈ ਕੱਟੀ ਇਧਰੋਂ। ਜੀ ਨਹੀਂ ਕਰਦਾ ਮੈਂ ਤਾਂ ਸਿਉਣ ਨੂੰ।
ਜਿਹੜਾ
ਹੋਰ ਕੀ, ਕਿੱਦਾਂ ਦੀ ਲੱਗੀ ਪਈ ਆ ਮੈਂ।
ਹੋਰ ਇੱਕ ਘੰਟਾ ਸਿਉਂਦਾ ਹੀ
ਅੱਜ ਮਾਤਾ ਆਊਗੀ ਕਿ ਆਉਂਦੀ ਨਹੀਂ?
ਕੀ ਪਤਾ ਵੀ ਮਾਤਾ ਦਾ।
ਮਾਤਾ ਕਹਿੰਦੀ ਐਤਕੀ ਮੈਂ ਖੁੱਲੀਆਂ ਛੁੱਟੀਆਂ ਜਾਣਾ,
ਤੇਰਾ ਤੋਂ ਵੱਧ ਲੱਗ ਗਿਆ।
ਮੇਰੇ ਨਹੀਂ ਲਾਇਆ ਆਊਗੀ।
ਹੂੰ। ਤੂੰ ਲੰਮੇ ਲੜਾ ਗਈ। ਮੁੰਡਾ ਤਾਂ ਬਰਥਡੇ ਪਾਏ।
ਕੀ ਦੇਖੇ ਆਪਣਾ ਰੰਗ ਲੈ ਲੈ ਕੇ ਕੀ ਹਾਲ ਹੋਇਆ ਕਮਰੇ ਦਾ।
ਹੈਂ?
ਆ ਰੰਗ ਜਿਹਾ ਮੈਂ ਲੈ ਲੈ ਕੇ ਕੀ ਹਾਲ ਹੋ ਗਿਆ।
ਸਾਰੇ ਲੈ ਗਏ ਡਰੇਪੜੀ ਡਿੱਗੀ ਜਾਂਦੇ ਨੇ। ਹੂੰ।
ਉਹ ਤਾਂ ਫੜੀ ਨਵਰੀਤ।
ਫੜ ਲੈ।
ਓਏ ਨਵ, ਕਿ ਪੱਖਾ ਬੰਦ ਕਰ ਦਈਏ?
ਫੜੀ ਪੁੱਤ।
ਮੈਂ ਫੜਨਾ।
ਫੜ ਕੇ ਇਧਰੋਂ ਸਿੱਧਾ ਕਰ।
ਕਰਨਾ ਤਾਂ ਕਰ ਲੋ। ਆ ਆ ਲੜ ਫੜ ਫੜੀ।
ਆ ਜਾ।
ਲਓ ਜੀ, ਆਪਾਂ ਉਧਰਲੇ ਰੂਮ ਦੇ ਵਿੱਚ ਜਾ ਕੇ ਕਟਿੰਗ ਲਿਆਂਦੀ ਕਰ ਤੇ ਹੁਣ ਆਪਾਂ ਭਰਨ ਲੱਗੇ ਸੀਗੇ ਫਿਰਕੀ ਤੇ ਪਰ ਉਧਰ ਪਾਪਾ ਜੀ ਲੱਗ ਗਏ ਪੱਠੇ ਪਾਉਣ ਤੇ ਫਿਰ ਮੈਂ ਪਸ਼ੂ ਵਗੈਰਾ ਨੂੰ ਖੁਰਾਕਾਂ ਵਗੈਰਾ ਸਿੱਟ ਦੂੰਗੀ ਤੇ ਸਮਰੀਤ ਕੌਰ ਨੂੰ ਲਾਇਆ ਮੈਂ ਕੰਮ, ਮੈਂ ਕਿ ਝਾੜੂ ਕੱਢ, ਕਿਉਂਕਿ ਆ ਕੱਪੜਿਆਂ ਦੀ ਨਾ ਕੱਟ ਵੱਢ ਜੇ, ਜਾਣੀ ਕਿ ਕਾਤਰਾਂ ਇੰਨੀਆਂ ਜ਼ਿਆਦਾ ਹੁੰਦੀਆਂ, ਫਿਰ ਕਈ ਵਾਰੀ ਕੋਈ ਆ ਜਾਂਦਾ ਭੈੜਾ ਲੱਗਦਾ।
ਮੈਂ ਕਿੱਧਰ ਝਾੜੂ ਕਰਾਂ? ਮਾਮ, ਕਿੱਧਰ ਝਾੜੂ ਕਰਾਂ? ਮੰਮੀ, ਤੁਸੀਂ ਆਏ ਨਹੀਂ ਹੈਗੇ, ਮੈਂ ਆਪੇ ਗਿਆ ਸੀ ਬੀਬੀ ਨੂੰ ਕਿ ਹੈ ਮੈਂ ਝਾੜੂ ਮਾਰਦਾ।
ਨਹੀਂ, ਮੈਂ ਕਿਹਾ ਸੀਗਾ ਪੁੱਤ ਉਧਰਲੇ ਰੂਮ 'ਚ ਵੀ ਤੇ ਇੱਧਰਲੇ ਰੂਮ ਦੇ ਵਿੱਚ। ਉਧਰੋਂ ਤੁਸੀਂ ਆਪੇ ਕੱਢ ਕੇ ਲਿਆਏ, ਇੱਧਰ ਮੈਂ ਤੁਹਾਨੂੰ ਕਿਹਾ ਗਾ। ਤੇ ਇਹ ਅੱਜ ਵਿਹਲੜ ਬੰਦਾ ਲੜਨ ਤੇ ਹੋਇਆਗਾ।
ਜੂਲੀਅਟ।
ਉਰੇ ਇੱਧਰ ਦੇਖ ਕਿਵੇਂ ਟੇਬਲ ਆ, ਕੀ ਟੇਬਲ ਦਾ ਕੀ ਹਾਲ ਕੀਤਾ? ਕੀ ਕਹਿੰਦੀ ਸੀ?
ਹਾਏ ਜੂਲੀਅਟ ਜੱਟ ਦੀ ਨੀ, ਹਾਏ ਜੱਟੀ ਏ ਪੰਜਾਬ ਦੀ ਏ।
ਹੋਰ ਕੁਛ?
ਓਹੋ।
ਆਹ ਫਾਈਲਾਂ ਚੱਕ ਲਓ, ਸਕੂਲ ਜਾਣਾ 4 ਦਿਨਾਂ ਨੂੰ ਤੇ ਮੈਮ ਫਿਰ ਚਾਂਟੇ ਬਹੁਤ ਲਾਊਗੀ ਤੁਹਾਡੇ।
ਸਮਰੀਤ ਦੀ ਆ।
ਬੇਸ਼ੱਕ ਦੀ ਸਮਰੀਤ ਦੀ ਹੋਵੇ, ਚੱਕ ਫਾਈਲ, ਪਾਓ ਬੈਗ ਚ ਆਪਣੀ।
ਸਿੰਮੂ ਨੂੰ ਗਏ, ਸਿੰਮੂ ਦੀ ਆ।
ਸਿੰਮੂ ਨੂੰ ਮੈਂ ਕੰਮ ਕਰਨ ਲਾਇਆ ਹੋਇਆ। ਜੇ ਸਿੰਮੂ ਦੀ ਆ ਤਾਂ ਫਿਰ ਤੂੰ ਚੱਕਣਾ ਨਹੀਂ? Good baby. ਚਲੋ ਫਿਰ ਮੈਂ ਫਿਰਕੀ ਭਰ ਲੂੰਗੀ। ਕਹਿੰਦੀ ਮੰਮਾ ਮੈਨੂੰ ਤਾਂ ਗਰਮੀ ਵਾਲੀ ਆਈ ਪਈ ਹੈ ਵੀ ਮੰਮਾ ਸਾਰਾ ਘਰ ਸੁੰਬਰਦੀ ਹੈ, ਦੇਖ ਲੈ ਕਿੱਥੋਂ ਲੈ ਕੇ ਉਹ ਤੱਕ ਸੁੰਬਰ ਕੇ ਆਉਣੀ ਆ ਮੈਂ ਕਮਰਿਆਂ ਚੋਂ ਲੈ ਕੇ। ਕੰਮ ਕਰਨੇ ਚਾਹੀਦੇ ਪੁੱਤ, ਫੇਰ ਸਿੱਖਦੇ ਹੁੰਦੇ ਆ।
ਮੇਰੀ ਚੱਪਲ ਕਹਾਂ ਹੈ?
ਚੱਪਲ ਤਾਂ ਹੈਗੀ ਇੱਥੇ।
ਉਹ ਜੂਲੀਅਟਾ, ਉਹ ਜੂਲੀਅਟ ਜੱਟ ਦੀ ਨੀ, ਮੈਂ ਜੱਟੀ ਪੰਜਾਬ ਦੀ ਏ।
ਆ ਭਾਂਡੇ ਰੱਖ ਕੇ ਆਓ ਬਾਹਰ, ਚੱਲ ਕੰਮ ਕਰ, ਚੱਲ ਚੱਲ ਤੂੰ ਕੰਮ ਕਰ ਉਧਰ, ਮੈਂ ਫੇਰ ਗਵਾਉਂਗੀ ਤੇ ਤੇਥੋਂ। ਹੋਰ ਕੀ ਹੈ। ਐਸਾ ਨੂੰ ਪਤਾ ਨੀ ਲੱਗਿਆ ਮੈਂ ਅੰਦਰ ਕਟਿੰਗ ਕਰਨ ਲੱਗ ਗਈ ਤੇ ਬੀਬੀ ਵੀ ਉੱਥੇ ਮੇਰੇ ਕੋਲੇ ਜਾ ਕੇ ਬਹਿ ਗਈ ਤੇ ਬਾਹਰ ਟੂਟੀ ਆ ਕੇ ਟੈਂਕੀ ਦਾ ਬੁਰਾ ਹਾਲ, ਉਹ ਤੱਕ ਪਾਣੀ ਚੜ ਗਿਆ, ਪਤਾ ਹੀ ਨਹੀਂ ਲੱਗਿਆ। ਫੇਰ ਬਾਬਾ ਸਮਰੀਤ ਤੂੰ ਵੀ ਇਸ ਬਾਹਰ?
ਹਾਂ, ਮੈਂ ਇਸ ਮੈਨੂੰ ਪਤਾ ਲੱਗਿਆ ਕਿ ਇਹਨਾਂ ਟੈਂਕੀ ਭਰ ਗਈ।
ਹਾਂ, ਨਹੀਂ ਤਾਂ ਗਾਲਾਂ ਪੈ ਜਾਂਦੀਆਂ ਜੇ ਹੋਰ ਬਾਹਰ ਨਾ ਨਿਕਲਦੀ ਤਾਂ।
ਦਾਦੂ ਹੈਗੇ ਵੀ ਨਹੀਂ ਸੀ ਬਾਹਰ।
ਪਾਪਾ ਸੁੱਤੇ ਪਏ ਸੀ।
ਹਾਂ, ਅੰਦਰ।
ਚੱਲ ਬਸ ਇਹਨੂੰ ਸਾਈਡ ਤੇ ਲਾ ਕੇ ਰੱਖ ਦੀ ਬਾਹਰ, ਠੀਕ ਹੈ?
ਠੀਕ ਹੈ।
ਮੈਂ ਮੁੜ ਕੇ ਚੱਕ ਦੂੰਗੀ ਢੇਰੀ, ਬਸ ਇੱਥੇ ਸਾਈਡ ਤੇ ਲਾ ਦੇ ਕਰਾਂ, ਬਰਾਂਡੇ ਚੋਂ ਕੱਢ ਦੇ ਬਾਹਰ।
ਮੈਂ ਬਹੁਤ ਵਾਰ ਪਹਿਲਾਂ ਮੈਂ ਕੱਢਤਾ।
ਕੋਈ ਗੱਲ ਨਹੀਂ, ਚਲੋ ਭਰੀਏ ਫਿਰ।
ਤੁਹਾਡੀ ਕਹਿੰਦੇ ਜੀ ਵੀ ਆਪਾਂ ਨੂੰ।
ਦੇ ਕੇ ਗਈ ਸੀ ਮੰਮੀ ਨੇ, ਪਤਾ ਨਹੀਂ ਕਿੱਥੇ ਰੱਖਤਾ। ਲਓ ਜੀ, ਆਪਾਂ ਧਾਰਾਂ ਵਗੈਰਾ ਦਾ ਕੰਮ ਨਿਬੇੜਨ ਤੋਂ ਬਾਅਦ ਤੇ ਆਪਾਂ ਆ ਗਏ ਅੱਜ ਅੰਗੀਠੀ ਕੋਲੇ, ਕਿਉਂਕਿ ਅੱਜ ਆਪਾਂ ਸਬਜ਼ੀ ਬਣਾ ਰਹੇ ਹਾਂ ਪੇਠੇ ਦੀ।
ਉਹ ਨਹੀਂ ਤੇ ਲਫਾਫੇ ਜੋੜ
ਜਿਹੜੀ ਸੁੱਕੀ ਸਬਜ਼ੀ ਹੁੰਦੀ ਆ ਉਹ ਫਿਰ ਆਪਾਂ ਅੰਗੀਠੀ ਤੇ ਬਣਾਉਣੇ ਆ, ਗੈਸ ਤੇ ਨਹੀਂ ਬਣਾਉਂਦੇ ਹੈਗੇ। ਬੀਬੀ ਨੇ ਆਪਦੀ ਸਬਜ਼ੀ ਕੱਟ ਕੇ ਆਪਦਾ ਕੰਮ ਨਿਬੇੜਤਾ, ਬੀਬੀ ਹੋ ਗਏ ਵਿਹਲੇ ਤੇ ਆਪਣੇ ਚੱਲ ਪਏ ਹੁਣ ਕੰਮ ਧਾਰਾਂ ਦਾ। ਬਸ ਇੱਥੇ ਬੈਠ ਕੇ ਆਪਾਂ ਗੁੰਨ ਲਾਂਗੇ ਆਟਾ ਜਾਂ ਅੰਦਰ ਗੁੰਨ ਲਿਆਵਾਂਗੇ, ਨੀਚੇ ਜੇ ਬੈਠ ਕੇ ਗੁੰਨਣਾ ਜਾਂ ਨਹੀਂ ਆਉਂਦਾ। ਕੇਰਾ ਤੜਕਾ ਲਾ ਕੇ ਤੇ ਪਾਸੇ ਹੋ ਜਾਂਗੇ, ਲੱਕੜ ਦਿੱਤੀ ਲਾ ਕੇ ਬਸ ਆਪਣੀ ਸਬਜ਼ੀ ਜਿਹੜੀ ਬਣ ਜੂਗੀ।
ਬਾਈ ਦਾ ਕੁੰਡਾ ਪਰੇ ਵੀ ਕਰਨਾ ਹੈ।
ਇਹਦਾ
ਹਾਂ, ਕੁੱਤਾ ਹੋ ਗਈ।
ਖੇਤ ਵਾਲਿਆਂ ਨੂੰ ਆਪਾਂ ਪੰਜ ਵਾਲੀ ਚਾਹ ਜਿਹੜੀ ਬਣਾ ਕੇ ਪਾਪਾ ਜੀ ਖੇਤ ਲੈ ਗਏ। ਬੱਚਾ ਪਾਰਟੀ ਜਿਹੜੀ ਜਾਣੀ ਕਿ ਹੁਣ ਸਾਰੇ ਵਿਹੜੇ 'ਚ ਛਾ ਜਾਂਦੀ ਨਾ ਇਸ ਵੇਲੇ, ਤਾਂ ਉਹ ਖੇਡਣ ਚਲੇ ਗਏ ਆ। ਹੁਣ ਖੇਡ ਲੈਣਗੇ 7, 7:30 ਤੱਕ, ਇੰਨੇ ਨੂੰ ਆਪਣੇ ਕੰਮ ਕਾਰ ਆ ਜਿਹੜੇ ਨਿਬੜ ਜਾਣੇ ਆ।
ਕੁਛ ਕੁ ਭੈਣਾਂ ਦੇ ਆਪਾਂ ਨਾਮ ਲੈਣੇ ਸੀਗੇ ਜਿਨ੍ਹਾਂ ਦੇ ਡੇਲੀ ਯਾਨੀ ਕਿ ਕਮੈਂਟ ਆਉਂਦੇ ਹੈਗੇ। ਜਮਾਂ ਜਿਹੜੇ ਸਟਾਰਟਿੰਗ ਤੋਂ ਕਮੈਂਟ ਕਰਨ ਲੱਗੇ ਸੀਗੇ, ਉਹ ਹੈਗੇ ਹੈਗੇ ਸਰਾਂ ਫੈਮਿਲੀ ਵਲੌਗ ਵਾਲੇ ਭੈਣ। ਜਦੋਂ ਜਮਾਂ ਆਪਾਂ ਸਟਾਰਟਿੰਗ ਕੀਤੀ ਸੀਗੀ ਵਲੌਗ ਦੀ, ਜਿਹੜੇ ਸਭ ਤੋਂ ਪਹਿਲਾਂ ਜਿਹੜੇ ਕਮੈਂਟ ਹੈ ਸਰਾਂ ਫੈਮਿਲੀ ਵਾਲੇ ਵਲੌਗ ਹੈ, ਜਿਹੜੇ ਸਰਾਂ ਫੈਮਿਲੀ ਵਲੌਗਸ ਹੈ, ਉਹ ਭੈਣ ਦੇ ਹੈ ਜਿਹੜੇ ਮੈਨੂੰ ਨਾਮ ਨਹੀਂ ਪਤਾ ਹੈਗਾ ਉਹਨਾਂ ਦਾ ਕੀ ਹੈ, ਉਹ ਭੈਣ ਦਾ ਵਲੌਗ ਆਹ ਕਮੈਂਟ ਆਉਂਦੇ ਹੁੰਦੇ ਸੀ ਹਨਾ। ਜਾਣੀ ਕਿ ਉਦੋਂ ਤਾਂ ਵਲੌਗ ਬਣਾਉਣ ਦਾ ਪਤਾ ਵੀ ਨਹੀਂ ਸੀ, ਕੈਮਰਾ ਵੀ ਮੈਂ ਸਿੱਧਾ ਇੱਦਾਂ ਕਰਕੇ ਵਲੌਗ ਬਣਾਉਂਦੀ ਹੁੰਦੀ ਸੀਗੀ। ਬਹੁਤ ਗੱਲਾਂ ਜਿਹੜੀਆਂ ਉਹਨਾਂ ਨੇ ਵੀ ਦੱਸੀਆਂ ਤੇ ਉਹਨਾਂ ਦਾ ਵੀ ਆਪਾਂ ਨੂੰ ਬਹੁਤ ਬਹੁਤ thank you, ਕਿਉਂਕਿ ਕਦੇ ਵੀ ਇਹੋ ਜਿਹਾ ਕੋਈ ਵਲੌਗ ਨਹੀਂ ਹੋਇਆ ਹਨਾ ਜਿਹਦੇ ਵਿੱਚ ਉਹਨਾਂ ਨੇ ਕਮੈਂਟ ਨਾ ਕੀਤਾ ਹੋਵੇ। ਇੱਕ ਨਿਊ ਭੈਣ ਲੱਗੇ ਨੇ ਹੁਣ ਹਨਾ ਥੋੜ੍ਹੇ ਜਿਹੇ, ਵੈਸੇ ਉਹ ਸਾਰੇ ਰਿਪੀਟ ਵਾਏ ਆਪਣੇ ਜਿਹੜੇ ਬਲੌਗ ਆ ਉਹ ਦੇਖ ਰਹੇ ਆ। ਉਹ ਭੈਣ ਹੈਗੀ ਯੂਕੇ ਤੋਂ, ਮੈਨੂੰ ਉਹਨਾਂ ਦਾ ਵੀ ਨਾਮ ਪਤਾ। ਇੱਕ ਕਮਲ ਭੈਣ ਹੈ, ਉਹਨਾਂ ਨੇ ਵੀ ਡੇਲੀ, ਉਹਨਾਂ ਨੂੰ ਤਾਂ ਵੇਟ ਹੁੰਦੀ ਹੈ ਵੀ 3 ਕਦੋਂ ਵੱਜਣਗੇ ਤੇ ਕਦੋਂ ਵਲੌਗ ਆਊਗਾ ਤੇ ਮੈਂ ਕਦੋਂ ਇਹ ਜਿਹੜਾ ਵਲੌਗ ਦੇਖੂੰਗੀ। ਤੇ ਮੇਰੇ ਫਰੈਂਡ ਸਰਕਲ ਵੀ ਹੈ ਜਿਹੜੀਆਂ ਹਨਾ, ਮੇਰੀਆਂ ਫਰੈਂਡਸ ਆ ਜਿਹੜੀਆਂ ਕਰਦੇ ਆ। ਇੱਕ ਸਤਵੀਰ ਭੈਣ ਹੈ ਤੇ ਇੱਕ ਗੁੰਨੂ ਸਾਹਿਬ ਵਲੌਗ ਵਾਲੇ ਬਠਿੰਡੇ ਤੋਂ ਹਨਾ, ਉਹ ਭੈਣ ਨੇ ਵੀ, ਤੇ ਹਰਦੀਪ ਭੈਣ। ਕੁਛ ਅੱਜ ਆਪਾਂ ਇੰਨੇ ਕੁ ਨਾਮ ਲੈਤੇ ਆ ਜਿੰਨੇ ਕੁ ਮੇਰੇ ਦਿਮਾਗ ਦੇ ਵਿੱਚ ਸੀਗੇ, ਯਾਦ ਸੀਗੇ। ਨਹੀਂ ਆਪਾਂ ਇੱਕ ਦਿਨ ਹਨਾ ਆਪਾਂ ਸਾਰੀਆਂ ਭੈਣਾਂ ਦੇ ਦੂਸਰਾ ਫੋਨ ਲੈ ਕੇ ਆਪਾਂ ਸਾਰੇ ਕਮੈਂਟ ਪੜਾਂਗੇ ਤੇ ਉਹਨਾਂ ਭੈਣਾਂ ਦੇ ਜਿਹੜੇ ਨਾਮ ਆਪਾਂ ਵਲੌਗ ਦੇ ਵਿੱਚ ਲਵਾਂਗੇ। ਚਲੋ ਜੀ, ਤੇਲ ਹੋ ਗਿਆ ਆਪਣਾ ਗਰਮ, ਪਾ ਦਈਏ ਆਪਾਂ ਵਿੱਚ ਪਿਆਜ਼। ਥੋੜਾ ਜਿਹਾ ਗੁੜ ਪਾਉਣੇ ਹੁੰਦੇ ਆ ਅਸੀਂ ਪੇਠੇ ਦੇ ਵਿੱਚ। ਤੁਸੀਂ ਦੱਸਿਓ ਪੇਠੇ 'ਚ ਗੁੜ ਪਾਉਣੇ ਹੁੰਦੇ ਆ ਕਿ ਨਹੀਂ? ਖੱਟ ਮਿੱਠਾ ਜਾਂ ਮਿੱਠਾ ਜਿਹਾ ਵਧੀਆ ਜਿਹੜਾ ਪੇਠਾ ਗਾ ਬਣ ਜਾਂਦਾ ਹੈਗਾ। ਅੱਜ ਟਮਾਟਰ ਆਪਣੇ ਖਤਮ ਹੋ ਗਏ। ਕੱਲ ਮੈਂ ਕਿੰਨੇ ਟਮਾਟਰ ਕੱਢ ਕੇ ਪਸ਼ੂਆਂ ਨੂੰ ਸਿੱਟੇ, ਖਰਾਬ ਹੋ ਗਏ, ਪਤਾ ਨਹੀਂ ਕਿਵੇਂ ਫਰਿੱਜ 'ਚ ਪਏ ਖਰਾਬ ਹੋ ਗਏ ਇੰਨੇ ਠੰਡੇ ਥਾਂ। ਆ ਸਾਨੂੰ ਸੱਸ ਨੂੰ ਨਾ, ਬੀਬੀ ਨੂੰ ਤੇ ਮੈਨੂੰ ਛਿੱਕਾਂ ਆਈ ਜਾਂਦੀਆਂ। ਬੀਬੀ ਕਹਿੰਦੀ ਤੇਰੀ ਮੰਮੀ ਯਾਦ ਕਰਦੀ ਹੋਣੀ ਆ ਵੀ ਜਾਵਾਂ ਭੈਣੇ ਕੱਲੀਆਂ ਔਖੀਆਂ ਹੁੰਦੀਆਂ ਹੋਣਗੀਆਂ ਹਨਾ। ਪਰ ਪਤਾ ਨਹੀਂ ਭਈ ਉਹ ਤਾਂ ਆਪਦੇ ਪੇਕਿਆਂ ਦੇ ਵਿੱਚ ਰਚੇ ਮਿਚੇ ਹੋਣਗੇ, ਗੱਲਾਂ ਬਾਤਾਂ ਕਰਦੇ ਆ ਹਨਾ, ਯਾਦ ਕਰਦੇ ਆ ਕਿ ਨਹੀਂ ਕਰਦੇ। ਅਸੀਂ ਹੱਸੀ ਜਾਂਦੀਆਂ ਸੀ, ਸਾਨੂੰ ਅੱਜ ਦੋਨਾਂ ਜਣੀਆਂ ਨੂੰ ਇੰਨੀਆਂ ਛਿੱਕਾਂ ਆਈ ਜਾਂਦੀਆਂ ਕਿ ਯਾਦ ਕਰਦੇ ਹੋਣਗੇ, ਕਹਿੰਦੇ ਹੋਣਗੇ ਵੀ ਮੁੜ ਗਏ ਪਿੰਡਾਂ ਨੂੰ, ਹੁਣ ਤਾਂ ਬਹੁਤ ਦਿਨ ਹੋ ਗਏ। ਪਰ ਐਤਕੀ ਮੰਮੀ ਨੂੰ ਖੁੱਲੀ ਛੁੱਟੀ ਦਿੱਤੀ ਸੀ, ਕਿੰਨੇ ਦਿਨ ਮਰਜ਼ੀ ਲਾ ਆਇਓ।
ਚਲੋ ਜੀ, ਆਪਾਂ ਸਬਜ਼ੀ ਲਾ ਲਈਏ ਤੜਕਾ, ਫਿਰ ਆਪਣਾ ਬਲੌਗ ਹੈ ਜਿਹੜਾ ਥੋੜਾ ਜਿਹਾ ਜ਼ਿਆਦਾ ਲੰਬਾ ਹੋ ਜਾਣਾ, ਫਿਰ ਭੈਣਾਂ ਬੋਰ ਹੋਣਗੀਆਂ। ਲਓ ਜੀ, ਸਬਜ਼ੀ ਆਪਣੀ ਉਧਰ ਬਣ ਰਹੀ ਹੈ ਤੇ ਮੈਂ ਅੰਦਰ ਇਸ ਬੈਠ ਕੇ ਨਾ ਆਟਾ ਗੁੱਝਦਾ ਨਹੀਂ ਹੈਗਾ ਗਾ, ਫਿਰ ਮੈਂ ਇੱਥੇ ਆ ਗਈ ਸੀਗੀ ਆਟਾ ਗੁੰਨਣ ਤੇ ਉਧਰੋਂ ਆਪਾਂ ਨੂੰ ਆ ਗਿਆ ਰੋਟ। ਮੈਂ ਕਿਹਾ ਨਾ ਲਿਫਾਫੇ ਚੋਂ ਕੱਢ ਕੇ, ਗਰਮੀ ਆ, ਫਰਿੱਜ 'ਚ ਰੱਖ ਦਿੰਨੀ ਆ, ਵਧੀਆ ਖਾਂਦੇ ਆ ਬੱਚੇ ਵੀ, ਖੁਸ਼ ਹੋ ਕੇ ਖਾਂਦੇ ਆ, ਬਹੁਤ ਟੇਸਟੀ ਲੱਗਦਾ। ਸੌਫਟ ਸੌਫਟ ਹੈ ਕੇਕ ਦੀ ਤਰ੍ਹਾਂ। ਫਰਿੱਜ 'ਚ ਰੱਖ ਦਈਏ। ਲਓ ਜੀ, ਸਬਜ਼ੀ ਆਪਣੀ ਬਣ ਗਈ ਤੇ ਕੀ ਉਧਰ ਇਹ ਤੋਂ ਬਾਅਦ ਮੈਂ ਚਲੀ ਗਈ ਸੀ ਪਸ਼ੂਆਂ ਵੱਲ, ਕੀ ਹਾਲ ਹੋ ਗਿਆ ਸੱਚੀ, ਇੰਨੇ ਜ਼ਿਆਦੇ ਪਸ਼ੂ ਘਰਕਦੇ ਆ ਨਾ, ਫਿਰ ਐਵੇਂ ਹੁੰਦਾ ਵੀ ਚਲ ਨਵਾ ਦਈਦਾ। ਫਿਰ ਪਸ਼ੂ ਨਵਾਏ, ਸਾਰੇ ਪਸ਼ੂ ਨਵਾਏ, ਨਾਲੇ ਇੱਥੋਂ ਸਾਫ਼ ਸਫਾਈ ਕੀਤੀ ਬੰਨ ਤੇ ਪੱਠੇ ਕਿਉਂਕਿ ਕੁਤਰੇ ਨਹੀਂ ਸੀਗੇ, ਫਿਰ ਮੈਂ ਛੱਡਤਾ ਇੰਨਾ ਕੁ। ਮੈਂ ਕਿਹਾ ਚਲ ਪਾਪਾ ਪਾ ਦੇਣਗੇ, ਪਾਪਾ ਕਹਿੰਦਾ ਮੈਂ ਪਾ ਦੂੰ। ਆਹ ਸਾਰਾ ਅੱਡਾ ਸੁੰਭਰਿਆ। ਇੱਕ ਤਾਂ ਗਰਮੀ ਨੇ ਜਮਾ ਭਿਆਂ ਕਰਾਈ ਪਈ ਹੈ, ਬੰਦਾ ਕੀ ਕਰੇ। ਗਰਮੀ ਨਾ ਨਾ ਹੋਵੇ, ਬੰਦਾ ਆਰਾਮਦਾਰੀ ਨਾਲ ਕੰਮ ਕਰਦਾ ਤੁਰਿਆ ਫਿਰੇ, ਕੋਈ ਟੈਨਸ਼ਨ ਨਾ ਹੋਵੇ। ਆਏ ਹਾਏ, ਸਬਜ਼ੀ ਦੇ ਵਿਚਾਰੀ ਦਾ ਹਾਲ ਦੇਖ ਗਈ, ਲੱਕੜ ਵੀ ਬਾਹਰ ਡਿੱਗੀ ਪਈ ਹੈ। ਸਬਜ਼ੀ ਤਾਂ ਆਪਣੀ ਬਣੀ ਪਈ ਹੈ। ਚਲੋ, ਬਾਹਲੀ ਨਹੀਂ ਹਿਲਾਉਂਦੇ, ਮੁੜ ਕੇ ਇਹਨੇ ਘੁਲ ਜਾਣਾ ਵਿੱਚ। ਚਲੋ ਜੀ, ਆਟਾ ਆਪਣਾ ਗੁੰਨਿਆ ਪਿਆ ਸੀ। ਲਓ ਸੁਣ ਬੀਬੀ ਤੁਰਦੀ ਦਿਖਾ। ਬੀਬੀ, ਬੀਬੀ ਤੁਰਦੀ ਦਿਖਾਤਾ ਹੈ ਤੈਨੂੰ। ਹਾਏ ਹਾਏ ਕਰਦੀ ਆ, ਜਮਾਂ ਨੀ ਤੁਰਦੀ। ਚਲੋ ਭਾਈ, ਲਈ ਆਟਾ ਕੂਟਾ ਬਾਹਰ ਤੇ ਰੋਟੀ ਲੱਗੀ ਹੈ ਫਿਰ ਖੇਤ, ਕਿਉਂਕਿ ਉਹ ਤਾਇਆ ਚਾਚਾ ਜੀ ਲੱਗੇ ਹੋਏ ਆ, ਫਿਰ ਉਹਨਾਂ ਦੀ ਰੋਟੀ ਵਗੈਰਾ ਉਹਨਾਂ ਦੇ ਟਿਫਨ ਚ ਪਾਉਣੀ ਹੁੰਦੀ ਹੈ। ਜਲਦੀ ਜਲਦੀ ਗਰਮੀ ਤੋਂ ਪਹਿਲਾਂ ਕੰਮ ਨਿਬੇੜ। ਗਰਮੀ ਕੀ ਪਹਿਲਾਂ ਕੀ ਹੈ, ਗਰਮੀ ਪਰ ਸਾਰਾ ਦਿਨ ਹੀ ਚੱਲੀ ਜਾਂਦੀ ਹੈ, ਜਾਣੀ ਕਿ ਹਨੇਰੇ ਜੇ ਤੋਂ ਪਹਿਲਾਂ ਪਹਿਲਾਂ ਰੋਟੀ ਪਾਣੀ ਬਣ ਜੇ ਨਾ ਵਧੀਆ ਲੱਗਦਾ। ਜਦੋਂ ਜ਼ਿਆਦਾ ਹਨੇਰਾ ਜਿਹਾ ਹੋਏ ਮੁੜ ਕੇ ਫਿਰ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ ਵੀ ਲੇਟ ਹੋ ਗਏ, ਲੇਟ ਹੋ ਗਏ। ਚਲੋ ਭਾਈ, ਨਿਬੇੜੀਏ ਕੰਮ ਤੇ ਬਲੌਗ ਬਣਾਉਣਾ ਵੀ ਆਪਣਾ ਬਹੁਤ ਹੀ ਜ਼ਰੂਰੀ ਕੰਮ ਹੈ। ਕੀ ਕਹਿੰਦੇ ਹੋ? ਪਿੱਛੇ ਖਿੱਚਣਾ?
ਆ ਮੈਂ ਚੇਅਰ ਪਰੇ ਕਰ ਦਿੰਨੀ ਆ। ਮੈਂ ਉਹ ਲਾ ਲੂੰਗੀ ਪੱਖੀ ਆਪਦੀ, ਤੁਸੀਂ ਬੈਠ ਜਾਓ। ਇੱਧਰ ਖਿੱਚ ਲਓ, ਇਹ ਖਿੱਚਣਾ ਤਾਂ। ਮੇਰੀਆਂ ਰੀਲਾਂ ਡਿੱਗ ਪਈਆਂ ਥੱਲੇ। ਇੱਕ ਮਿੰਟ, ਬੈਠ ਜਾਓ।
ਪਾਣੀ ਲਿਆ ਦੇ।
ਓਕੇ। ਲੋ ਭਾਈ, ਸਾਡੇ ਮੀਂਹ ਦਾ ਤਾਂ ਪਤਾ ਨਹੀਂ ਆਊਗਾ ਕਿ ਨਹੀਂ ਆਊਗਾ, ਪਰ ਹਨੇਰੀ ਜ਼ਰੂਰ ਆ ਗਈ ਤੇ ਲਾਈਟ ਹੈ ਜਿਹੜੀ ਫੇਰ ਚਲੀ ਗਈ। ਐਡੇ ਐਡੇ ਟਾਵਲ ਚੱਕ ਕੇ ਲੈ ਕੇ ਆਈ ਹੋ ਗਿਆ, ਰੇਤ ਉੱਡਣ ਲੱਗ ਗਿਆ ਪੂਰਾ। ਟੈਂਕੀ ਭਰੀ ਨਹੀਂ, ਜੇ ਹਨੇਰੀ ਆ ਗਈ ਹਨਾ ਤਾਂ ਮੀਂਹ ਦੇ ਚਾਂਸ ਵੀ ਆ।
ਹੈਗਾ।
ਮੈਂ ਸੋਨੂੰ ਕਹਿਣੀ ਆ, ਮੈਂ ਕਿ ਜੇ ਹਨੇਰੀ ਆਈ ਤਾਂ ਫਿਰ ਮੀਂਹ ਵੀ ਆਊਗਾ।
ਕੀ ਪਤਾ ਹੈ।
ਪਤਾ ਤਾਂ ਪਤਾ ਹੀ ਹੈ, ਹਨੇਰੀ ਵਿੱਚੋਂ ਆਉਂਦਾ ਹੁੰਦਾ ਮੀਂਹ।
ਮੇਰੇ ਪਤਾ ਨਾ ਕਿ ਰੱਬ ਨੂੰ ਤਾਂ ਤਰਸ ਆ ਗਿਆ, ਫਿਰ ਵਿਚਾਰਿਆਂ ਨੇ ਲਾਈਟ ਲੋਟ ਕਰਤੀ ਉਹਨਾਂ ਨੇ।
ਅੱਛਾ।
ਹਾਂ, ਨਿੱਕੇ ਨਿੱਕੇ ਜਵਾਕ ਕਿਵੇਂ ਪੈਣਗੇ?
ਹਾਂ, ਨਹੀਂ, ਲਾਈਟ ਤਾਂ ਆ ਜੂਗੀ ਹੁਣ ਵੀ, ਆਪਣੇ ਇੰਨਾ ਕੱਟ ਨਹੀਂ ਲੱਗਦਾ ਕਿਉਂਕਿ ਜ਼ਿਆਦਾ ਤੇਜ਼ ਨਹੀਂ ਹੈਗੀ।
ਮਾੜੀ ਹਵਾ। ਹਾਂ, ਰੇਤਾ ਜਾਂ ਨਹੀਂ।
ਰੇਤਾ ਜਾਂ ਜਾਣੀ ਕਿ ਜਿਵੇਂ ਜ਼ਿਆਦਾ ਹੁਮਸ ਬਣੀ ਹੋਈ ਸੀਗੀ, ਉਨੀ ਕੁ ਹਵਾ ਜਾਣੀ ਕਿ ਛੱਡਤੀ।
ਜੱਟਾ ਵਾਰ ਵਾਰ।
ਮੌਸਮ 'ਚ ਤਾਂ ਫਰਕ ਲੱਗਦਾ।
ਮੀਂਹ ਪਈ ਜੇ, ਭਰ ਦੇ ਕਿਆਰੇ ਐਡੇ ਐਡੇ ਡੱਟ ਦੇ।
ਅੱਜ ਸੁਣ ਕੇ ਅਸੀਂ ਕਰੀ ਜਾਂਦੇ ਸੀ ਗੱਲਾਂ।
ਗੱਲਾਂ ਕਰੀ ਜਾਂਦੇ, ਗੱਲਾਂ ਕਰਦੇ ਕਰਦੇ ਲਾਈਟ ਆ ਗਈ, ਕਿੰਨੀ ਖੁਸ਼ੀ ਹੋਈ।
ਆ ਦੇਖ, ਆਪਣੇ ਕਟੋਰਾ ਬੈਠ ਕੇ ਆਊਗੀ ਨਾ। ਇਸ ਤਰ੍ਹਾਂ ਸੇ
ਇਹ ਮਜ਼ਾ ਆਏਗਾ ਨਾ ਵੀਡੀਓ।
ਪਸ਼ੂ ਵੀ ਆਰਾਮਦਾਰੀ ਨਾਲ ਬੈਠ ਗਏ, ਹਵਾ ਚੱਲ ਪਈ ਜਦੋਂ। ਖੇਤ ਵਾਲੇ ਹਜੇ ਆਏ ਨਹੀਂ, ਰੋਜ਼ ਲੇਟ ਹੋ ਜਾਂਦੇ ਆ, ਰੋਜ਼ ਲੇਟ। ਚਲ ਮੈਂ ਬਰਤਨ ਸਾਫ਼ ਕਰਦੀ ਆ।
ਬਾਹਲੀ ਸਵਾਦ ਸਬਜ਼ੀ ਬਣੀ।
ਸਬਜ਼ੀ ਸਵਾਦ ਬਣੀ ਆ?
ਬਾਹਲੀ ਸਵਾਦ ਬਣੀ।
ਬਾਹਲੀ ਸਵਾਦ।
ਇਹੋ ਜਿਹੀ ਕਦੇ ਬਣੀ ਨਹੀਂ ਤੇਰੀ ਦੀ।
ਸੱਚੀ ਬੀਬੀ, ਮੰਮੀ ਵਲੌਗ ਦੇਖੂਗੀ, ਫਿਰ ਉਹ ਆ ਕੇ ਲੜੂਗੀ ਵੀ ਮੈਨੂੰ ਨਹੀਂ ਆਂਦੀਆਂ ਸੀ ਤੁਸੀਂ।
ਨਹੀਂ ਬੀਬੀ, ਉਹ ਨੂਣ ਮਿਰਚ ਮਗਰੋਂ ਪਾਉਂਦੀ ਆ।
ਬਸ ਸਾਡੇ ਆਹੀ ਰੌਲਾ ਵੀ ਨੂਣ ਮਿਰਚ ਜਿਹੜਾ
ਹਾਂ, ਵੈਸੇ ਹੀ।
ਪਰ ਬਾਅਦ ਹੀ ਸੁਣ ਕੇ ਲਾਈਟ ਆ ਗਈ ਆ।
ਹਾਂ, ਆਪਾਂ ਗਾਡੀ ਕਰੀ।
ਮਨ ਕੀ ਬਾਤ ਸੁਣੀ ਨਾ ਫਿਰ ਲਾਈਟ ਵਾਲੇ ਨੇ, ਮਨ ਕੀ ਬਾਤ। ਚਲੋ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਆਪਣੇ ਵਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਤੇ ਸਾਡੇ ਵਲੌਗ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਛੋਟਾ ਜਿਹਾ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੇ ਸਾਡੇ ਵਲੌਗ ਨੇ ਕਿੱਦਾਂ ਦੇ ਲੱਗਦੇ ਨੇ। ਬੈਲ ਆਈਕਨ ਵੀ ਜ਼ਰੂਰ ਦਬਾਇਆ ਦਬਾਇਆ ਕਰੋ।
ਦੱਬਿਆ ਕਰੋ। ਦੱਬਿਆ ਕਰੋ।
ਦੱਬਿਆ ਕਰੋ। ਚਲੋ ਠੀਕ ਹੈ ਜੀ।
ਭੁੱਖ ਲੱਗੀ ਪਈ ਆ।
ਭੁੱਖ ਲੱਗੀ, ਚਲੋ ਰੋਟੀ ਖਾਈਏ।
ਚਲੋ ਜੀ।